ਨਮਸਕਾਰ ਸਾਰਿਆਂ ਨੂੰ। ਅੱਜ ਆਪਾਂ ਇੱਥੇ ਕਿਸੇ ਵੀ ਕੋਰਸ ਵੱਲੋਂ ਗੱਲ ਨਹੀਂ ਕਰਾਂਗੇ। ਅੱਜ ਆਪਾਂ ਇੱਥੇ ਗੱਲ ਕਰਾਂਗੇ ਸਾਡੇ ਦੇਸ਼ ਦੇ ਇੱਕ ਹਿੱਸੇ ਕੋਲਕਾਤਾ ਵਿੱਚ ਵਾਪਰੀ ਮੰਦਭਾਗੀ ਘਟਨਾ ਨੂੰ ਲੈ ਕੇ। ਅੱਜ ਮੈਨੂੰ ਬਹੁਤ ਹੀ ਅਫਸੋਸ ਮਨ ਨਾਲ ਕਹਿਣਾ ਪੈ ਰਿਹਾ ਹੈ ਕਿ ਆਪਾਂ ਕਹਿੰਦੇ ਤਾਂ ਹੈ ਬੇਟੀ ਪੜ੍ਹਾਓ ਬੇਟੀ ਬਚਾਓ। ਬੇਟੀ ਤਾਂ ਪੜ੍ਹ ਕੇ ਡਾਕਟਰ ਬਣ ਗਈ, ਪਰ ਬੇਟੀ ਬਚੀ ਨਹੀਂ। ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ, ਡਾਕਟਰ ਮੌਮਿਤਾ ਦੇਵਨਾਥ ਜੀ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਉਹਨਾਂ ਨੂੰ ਹਾਲੇ ਤੱਕ ਇਨਸਾਫ ਵੀ ਨਹੀਂ ਮਿਲਿਆ। ਇਸ ਸਭ ਲਈ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ ਤੇ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦੀ ਹਾਂ, ਉਹਨਾਂ ਦੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਏ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ। ਮੈਂ ਪ੍ਰਸ਼ਾਸਨ ਅੱਗੇ ਇਹ ਵੀ ਅਪੀਲ ਕਰਦੀ ਹਾਂ, ਕੁਝ ਇਹੋ ਜਿਹੇ ਕਾਨੂੰਨ ਵੀ ਲੈ ਕੇ ਆਸ ਆਏ ਜਾਣ ਜਿਹਦੇ ਨਾਲ ਇਹੋ ਜਿਹੀ ਘਟਨਾ ਸਾਡੇ ਦੇਸ਼ ਦੇ ਵਿੱਚ ਵਾਪਰਨੀਆਂ ਬੰਦ ਹੋ ਜਾਣ। ਅੱਜ ਸੀਬੀਐਨ ਇਨਫੋਟੈਕ ਦੀ ਪੂਰੀ ਟੀਮ ਅਤੇ ਵਿਦਿਆਰਥੀਆਂ ਦੇ ਸਾਥ ਦੇ ਨਾਲ ਡਾਕਟਰ ਮੌਮਿਤਾ ਦੇਵਨਾਥ ਜੀ ਨੂੰ ਸ਼ਰਧਾਂਜਲੀ ਦਿੰਦਿਆਂ ਹੋਇਆਂ ਦੋ ਮਿੰਟ ਦਾ ਮੌਨ ਧਾਰਨ ਕੀਤਾ ਗਿਆ।
India Crime News, जुल्म के खिलाफ जंग। आप देख रहे हैं India Crime News.